Welcome to my channel. ਜਿਵੇਂ ਕਿ ਅੱਜ ਕੱਲ੍ਹ ਸਰਦੀ ਦਾ ਮੌਸਮ ਚੱਲ ਰਿਹਾ ਆ ਤੇ ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਬਾਜ਼ਾਰ ਵਿੱਚ ਆ ਰਹੀਆਂ ਆ, ਬੀਨਸ ਅਲੱਗ-ਅਲੱਗ ਤਰ੍ਹਾਂ ਦੀਆਂ ਆ ਰਹੀਆਂ ਆ। ਇਸੇ ਤਰੀਕੇ ਮੈਂ ਲੰਬੇ ਵਾਲੇ ਜਿਹੜੇ ਮੂੰਗਰੇ ਆ ਉਹਨਾਂ ਨੂੰ ਬਣਾ ਰਹੀ ਆ। ਆਪਾਂ ਪਹਿਲਾਂ ਮੂੰਗਰੇ ਛੋਟੇ ਹੁੰਦੇ ਖਾਂਦੇ ਹੁੰਦੇ ਸੀ, ਛੋਟੇ-ਛੋਟੇ ਮੂਲੀਆਂ ਜਿਹੀਆਂ ਦੇ ਛੋਟੇ-ਛੋਟੇ ਮੂਲੀਆਂ ਦੇ ਪੌਦਿਆਂ ਦੇ ਉੱਤੇ ਜਦੋਂ ਮੂਲੀਆਂ ਪੱਕ ਜਾਂਦੀਆਂ ਉਦੋਂ ਉੱਪਰ ਲੱਗਦੇ ਹੁੰਦੇ ਸੀਗੇ, ਉਹ ਛੋਟੇ-ਛੋਟੇ ਜਿਹੜੇ ਹੁੰਦੇ ਸੀਗੇ। ਇਹ ਵੱਡੇ ਵੱਡੇ ਜਿਹੜੇ ਮੂੰਗਰੇ ਆ ਬਾਜ਼ਾਰ 'ਚ ਆ ਰਹੇ ਆ, ਅਲੱਗ-ਅਲੱਗ ਤਰ੍ਹਾਂ ਦੀਆਂ ਹਰੀਆਂ ਸਬਜ਼ੀਆਂ ਆ ਰਹੀਆਂ।
ਹਾਂਜੀ, ਇਹ ਮੇਰੀ ਅੱਧਾ ਕਿਲੋ ਜਿਹੜੀ ਆ ਮੂੰਗਰਿਆਂ ਦੀ ਸਬਜ਼ੀ ਮੈਂ ਲਈ ਸੀ। ਉਹਨੂੰ ਵਧੀਆ ਤਰੀਕੇ ਦੇ ਨਾਲ ਮੈਂ ਧੋ ਕੇ ਕੱਪੜੇ ਨਾਲ ਪੂੰਝ ਲਿਆ ਤੇ ਆਲੇ ਦੁਆਲੇ ਉਹਨੂੰ ਥੋੜ੍ਹਾ ਥੋੜ੍ਹਾ ਕੱਟ ਦਿੱਤਾ ਸੀ। ਹੁਣ ਮੈਂ ਬਰੀਕ ਬਰੀਕ ਕੱਟ ਕੇ ਇਹਨਾਂ ਨੂੰ ਤਿਆਰ ਕਰ ਲਵਾਂਗੀ। ਦੇਖੋ, ਇਸ ਤਰ੍ਹਾਂ ਤੁਸੀਂ ਬਰੀਕ ਬਰੀਕ ਕੱਟਣੇ ਆ।
ਆਪਾਂ ਜਿਹੜੇ ਮੂੰਗਰੇ ਆ ਉਹਨਾਂ ਨੂੰ ਪਹਿਲਾਂ ਵੀ ਵਾਸ਼ ਕਰ ਲਿਆ ਸੀ, ਫਿਰ ਥੋੜ੍ਹਾ ਜਿਹਾ ਕੱਟ ਕੇ ਦੁਬਾਰਾ ਫਿਰ ਵਾਸ਼ ਕਰਕੇ ਤੇ ਇਹਨਾਂ ਦਾ ਪਾਣੀ ਨਿਚੜਨ ਵਾਸਤੇ ਰੱਖ ਦਿੱਤਾ ਤੇ ਹੁਣ ਇਹ ਤਿਆਰ ਆ। ਇਹਦੇ ਵਾਸਤੇ ਅਸੀਂ ਇੱਧਰ ਮੈਂ ਹਰਾ ਪਿਆਜ਼ ਲਿਆ ਆ, ਵਿੱਚ ਨਾਲ ਭੂਕਾਂ ਵੀ ਲੈ ਲਈਆਂ ਤੇ ਮੈਂ ਦੂਸਰਾ ਪਿਆਜ਼ ਨਹੀਂ ਪਾਉਂਗੀ, ਇੱਕ ਮੀਡੀਅਮ ਸਾਈਜ਼ ਦਾ ਲੈ ਲਿਆ ਸੀ ਹਰਾ ਪਿਆਜ਼। ਇੱਧਰ ਮੈਂ ਅਦਰਕ ਲਿਆ ਥੋੜ੍ਹਾ ਜਿਹਾ ਤੇ ਦੋ ਹਰੀਆਂ ਮਿਰਚਾਂ ਕੱਟ ਕੇ ਲੈ ਲਈਆਂ ਤੇ ਮੈਂ ਛੋਟੇ ਛੋਟੇ ਦੋ ਆਲੂ ਲਏ ਆ। ਆਲੂ ਤੁਸੀਂ ਵੱਧ ਵੀ ਪਾ ਸਕਦੇ ਆ। ਗਰਮ ਹੋ ਚੁੱਕਾ, ਉਸ ਤੋਂ ਬਾਅਦ ਮੈਂ ਦੋ ਚਮਚ ਜੀਰਾ ਪਾ ਲਾਂਗੇ। ਜੀਰਾ ਸਾਡਾ ਭੁੱਜ ਗਿਆ ਆ ਤੇ ਨਾਲ ਹੀ ਅਸੀਂ ਪਿਆਜ਼ ਪਾ ਲਾਂਗੇ। ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨਣ ਤੱਕ ਇਹਨੂੰ ਅੱਗ ਤੇ ਚਲਾਉਂਦੇ ਰਵਾਂਗੇ। ਸਬਜ਼ੀ ਜਿਹੜੀ ਆ ਹਰੀ ਆ ਇੱਕ ਤਾਂ, ਇੱਕ ਇਹਦੇ ਨਾ ਬੈਨੀਫਿਟ ਬਹੁਤ ਆ। ਆਪਾਂ ਨੂੰ ਨਾ ਜਿਹੜੀਆਂ ਇੱਦਾਂ ਦੀਆਂ ਸਬਜ਼ੀਆਂ ਆ ਇਹ ਕਹਿ ਕੇ ਨਹੀਂ ਖਾਣੀਆਂ ਚਾਹੀਦੀਆਂ ਕਿ ਅਸੀਂ ਸਾਨੂੰ ਟੇਸਟੀ ਨਹੀਂ ਲੱਗਦੀਆਂ ਜਾਂ ਅਸੀਂ ਕਦੀ ਖਾਧੀਆਂ ਨਹੀਂ। ਥੋੜ੍ਹਾ ਜਿਹਾ ਕੜੱਤਣ ਦਾ ਟੇਸਟ ਵੀ ਜੇ ਇਹ ਮਾਰਦੀਆਂ ਆ ਤਾਂ ਆਪਾਂ ਅੰਬਚੂਰਨ ਪਾ ਸਕਦੇ ਆ ਇਹਦੇ 'ਚ। ਦੇਖੋ, ਪਿਆਜ਼ ਨੂੰ ਆਪਾਂ ਹਲਕਾ ਹਲਕਾ ਇਸ ਤਰ੍ਹਾਂ ਭੁੰਨ ਲੈਣਾ, ਥੋੜ੍ਹਾ ਜਿਹਾ ਅਸੀਂ ਹੋਰ ਭੁੰਨਾਂਗੇ, ਜ਼ਿਆਦਾ ਅਸੀਂ ਇਹਨੂੰ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਇਹਨੂੰ ਸੇਕ ਲਵਾਉਣਾ ਹੋਰ ਰੱਖਣੀ ਆ। ਚੁੱਲ੍ਹੇ ਤੇ ਬਣੀ ਜਿਹੜੀ ਸਬਜ਼ੀ ਆ ਬਹੁਤ ਸਵਾਦ ਬਣਦੀ ਆ ਤੇ ਸਰਦੀਆਂ ਵਾਸਤੇ ਚੁੱਲ੍ਹੇ ਦਾ ਇੱਕ ਹੋਰ ਵੀ ਫਾਇਦਾ ਆ ਕਿ ਸਾਨੂੰ ਠੰਡ ਵੀ ਨਹੀਂ ਲੱਗਦੀ। ਹਰ ਇੱਕ ਰੁੱਤ ਦੀ ਜਿਹੜੀ ਸਬਜ਼ੀ ਆ ਉਹ ਸਾਨੂੰ ਖਾਣੀ ਚਾਹੀਦੀ ਆ। ਆਪਾਂ ਦੇਖਦੇ ਆ ਹਰੇਕ ਦਾ ਅਲੱਗ-ਅਲੱਗ ਟੇਸਟ ਹੁੰਦਾ ਆ ਤੇ ਵੱਖਰੇ ਵੱਖਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਵਿੱਚ ਹੁੰਦੀਆਂ ਜੋ ਸਾਨੂੰ ਖਾਣ ਨਾਲ ਮਿਲਦੀਆਂ ਆ ਤੇ ਦੇਖਦੇ ਆ ਫਿਰ ਆਪਾਂ। ਹਾਂਜੀ, ਅਦਰਕ ਔਰ ਜਿਹੜੀਆਂ ਮਿਰਚਾਂ ਆ ਉਹ ਵੀ ਆਪਾਂ ਪਾ ਲਾਂਗੇ। ਹਾਂਜੀ, ਅਦਰਕ ਔਰ ਮਿਰਚਾਂ ਜਿਹੜੀਆਂ ਇਹ ਵੀ ਥੋੜ੍ਹਾ ਥੋੜ੍ਹਾ ਜਿਹੜੀਆਂ ਆ ਭੁੱਜ ਚੁੱਕੀਆਂ ਆ ਤੇ ਆਪਾਂ ਪਹਿਲਾਂ ਆਲੂ ਪਾਵਾਂਗੇ, ਫਿਰ ਆਪਾਂ ਫਲੀਆਂ ਪਾਵਾਂਗੇ, ਕਿਉਂਕਿ ਆਲੂ ਜਦੋਂ ਥੋੜ੍ਹੇ ਥੋੜ੍ਹੇ ਜਿਹੜੇ ਆ ਸੌਫਟ ਹੋ ਜਾਣਗੇ ਤਾਂ ਫਲੀਆਂ ਫਲੀਆਂ ਜਿਹੜੀਆਂ ਜਲਦੀ ਬਣ ਜਾਂਦੀਆਂ ਆ ਭਾਫ ਨਾਲ ਹੀ। ਇਸ ਕਰਕੇ ਆਪਾਂ ਪਹਿਲਾਂ ਆਲੂ ਭੁੰਨ ਲੈਂਦੇ ਆ। ਇੱਦਾਂ ਦੀਆਂ ਹਰੀਆਂ ਸਬਜ਼ੀਆਂ ਜਿਹੜੀਆਂ ਆ ਸਾਨੂੰ ਖਾਣੀਆਂ ਚਾਹੀਦੀਆਂ। ਮੈਂ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਸਨਲ ਸਬਜ਼ੀਆਂ ਆ ਬਣਾਉਂਦੀ ਰਹਿੰਦੀ ਆ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਸਬਜ਼ੀਆਂ ਦੀ ਵੀਡੀਓ ਮਿਲਦੀਆਂ ਰਹਿਣ।
ਦੋ ਮਿੰਟ ਆਲੂ ਜਿਹੜੇ ਆ ਭੁੱਜਦਿਆਂ ਨੂੰ ਹੋ ਗਏ ਆ ਤੇ ਆਪਾਂ ਇਹਦੇ ਵਿੱਚ ਮਸਾਲੇ ਮਿਕਸ ਕਰ ਲਈਏ। ਦੋ ਚਮਚ ਮੈਂ ਵਿੱਚ ਨਮਕ ਪਾਉਂਗੀ। ਨਮਕ ਜਿਹੜਾ ਮੈਂ ਘਰ ਵਿੱਚ ਆਪਣੇ ਬਣਾ ਕੇ ਰੱਖਿਆ ਆ ਤੇ ਉਹਦੀਆਂ ਜਿਹੜੀਆਂ ਸਰਦੀਆਂ ਨੂੰ ਇਸ ਤਰ੍ਹਾਂ ਡਲੀਆਂ ਬਣ ਜਾਂਦੀਆਂ ਆ ਤੇ ਉਹ ਆਪਾਂ ਨੂੰ ਪ੍ਰੈਸ ਕਰਕੇ ਸਹੀ ਕਰ ਲੈਣੀ ਆ ਆਪਾਂ। ਦੋ ਚਮਚ ਆਪਾਂ ਹਲਦੀ ਪਾ ਲਈ ਆ। ਇੱਕ ਚਮਚ ਮੈਂ ਕਿਚਨ ਕਿੰਗ ਮਸਾਲਾ ਪਾ ਰਹੀ ਆ। ਦੋ ਚਮਚ ਮੈਂ ਜਿਹੜੀ ਆ ਰੈੱਡ ਚਿੱਲੀ ਪਾਊਡਰ ਪਾ ਰਹੀ ਆ, ਕਿਉਂਕਿ ਅਸੀਂ ਅੱਜ ਜਿਹੜਾ ਸਪਾਈਸੀ ਸਬਜ਼ੀ ਖਾਣੀ ਆ ਤੇ ਥੋੜਾ ਜ਼ਿਆਦਾ ਪਾਈ ਹੈ ਮਿਰਚ। ਹਾਂਜੀ, ਫਲੀਆਂ ਪਾ ਲੈਣੀਆਂ ਆਪਾਂ। ਇਹ ਦੋ ਬੰਚ ਜਿਹੜੇ ਮੈਂ ਲਏ ਸੀਗੇ ਮੂੰਗਰਿਆਂ ਦੇ, ਮੇਰੇ ਖਿਆਲ ਚ ਪਾਈਆ ਪਾਈਆ ਦੇ ਬੰਚ ਸੀਗੇ ਇਹ, ਤੇ ਮੇਰੀ ਅੱਧਾ ਕਿਲੋ ਸਬਜ਼ੀ ਹੋਣੀ ਆ ਇਹ। ਵਧੀਆ ਤਰੀਕੇ ਆਪਾਂ ਮਿਕਸ ਕਰ ਲੈਣਾ ਇਹਨੂੰ। ਹਾਂਜੀ, ਸਬਜ਼ੀ ਦੇਖੋ ਉਹਦਾ ਕਲਰ ਹੀ ਬਹੁਤ ਵਧੀਆ ਆਇਆ ਤੇ ਹੈਲਦੀ ਤਾਂ ਹੈਗੀ ਆ। ਕਿ ਨਾ ਮਿਕਸ ਕਰ ਲਿਆ ਹੈ। ਹੁਣ ਆਪਾਂ ਨਾ ਇਹਨੂੰ ਭਾਫ ਨਾ ਬਣਾਵਾਂਗੇ ਥੋੜਾ ਜਿਹਾ ਇਦਾਂ ਢੱਕ ਕੇ। ਪੰਜ ਤੋਂ ਸੱਤ ਮਿੰਟ ਆਪਾਂ ਢੱਕ ਕੇ ਪਕਾਉਣ ਤੋਂ ਬਾਅਦ ਚੈੱਕ ਕਰਾਂਗੇ। ਤਿੰਨ ਤੋਂ ਚਾਰ ਮਿੰਟ ਹੋ ਗਏ ਆ ਤੇ ਆਪਾਂ ਸਬਜ਼ੀ ਜਿਹੜੀ ਆ ਦੇਖਦੇ ਆ ਕਿਸ ਤਰ੍ਹਾਂ ਦੀ ਬਣੀ ਆ। ਥੋੜਾ ਜਿਹਾ ਟਾਈਮ ਹੋਰ ਲੱਗੇਗਾ। ਅੱਗ ਜਿਹੜੀ ਆ ਬਹੁਤ ਘੱਟ ਰੱਖਣੀ ਆ ਹੁਣ, ਤੇ ਇੱਕ ਵਾਰ ਫਿਰ ਆਪਾਂ ਇਹਨੂੰ ਢੱਕਣਾ, ਲੇਕਿਨ ਆਪਾਂ ਥੋੜਾ ਜਿਹਾ ਇਹਨੂੰ ਚਟਪਟਾ ਬਣਾਉਣ ਲਈ ਇੱਕ ਚਮਚ ਅੰਬਚੂਰ ਪਾਊਡਰ ਪਾਵਾਂਗੇ। ਅੰਬਚੂਰ ਪਾਊਡਰ ਪਾ ਕੇ ਮਿਕਸ ਕਰ ਲੈਣਾ ਆਪਾਂ। ਮੀਡੀਅਮ ਮੀਡੀਅਮ ਅੱਗ ਤੇ ਆਪਾਂ ਦੋ ਤਿੰਨ ਮਿੰਟ ਇਸ ਤਰ੍ਹਾਂ ਢੱਕਣ ਖੋਲ ਕੇ ਪਕਾਈ ਆ ਤੇ ਸਬਜ਼ੀ ਜਿਹੜੀ ਆ ਬਹੁਤ ਟੇਸਟੀ ਬਣੀ ਆ, ਲੱਗਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਆ। ਹਾਂਜੀ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸ ਤਰ੍ਹਾਂ ਦੀਆਂ ਹੈਲਦੀ ਹੈਲਦੀ ਸਬਜ਼ੀਆਂ ਬਣਾ ਕੇ ਖਾਓ, ਕਮੈਂਟ ਕਰਕੇ ਦੱਸੋ। ਹੈਲਦੀ ਰਹੋ। Thank you.